ਤੇ ਬੜਾ ਵਧੀਆ ਲੱਗਿਆ ਇਹਨਾਂ ਕੋਲ ਆ ਕੇ ਸ਼ਾਮ ਦੇ
ਇੱਕ ਯੂਟਿਊਬਰ ਨੇ, ਬਹੁਤ ਹੀ ਨਾਈਸ ਪਰਸਨੈਲਿਟੀ ਹੈ। ਸੋ ਫਿਰ ਤੁਹਾਨੂੰ ਦੱਸਾਂਗੇ ਕੱਲ, ਠੀਕ ਹੈ? ਇਹੀ ਮੇਰੇ ਨਹੁੰ ਪਾਲਿਸ਼ ਲਾਂਦਾ ਹੁੰਦਾ ਤੇ ਅਹ, ਲਾਣੀ ਤੈਨੂੰ ਪੂੰਝੇ ਪੰਜੇ ਮਾਰ ਦਿੰਦਾ। ਤੇ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ?
ਮੰਮਾ, ਸਟਾਪ ਕਰੋ, ਸਟਾਪ।
ਨਹੀਂ ਨਹੀਂ, ਸਟਾਪ ਨਹੀਂ ਕਰਨਾ।
ਉਹ ਦੇਖੋ ਕਿੰਨਾ ਟਾਈਮ ਦਾ ਹੈਗਾ।
ਉਹ ਸਾਡੇ ਸਾਡੇ ਨਾ ਮੈਮਰੀ ਫੁੱਲ ਹੋ ਗਈ ਫੋਨ ਦੇ ਅੱਗੇ ਅੱਗੇ ਤੇ ਸੋ ਚਾਹ ਨਹੀਂ ਦੇਖਣੀ। ਸੋ ਅਸੀਂ ਚਾਹ ਧਰੀ ਹੈ, ਚਾਹ ਪੀਣ ਲੱਗੇ ਹੈ, ਸਕੂਲੋਂ ਆਇਆ ਸੀ। ਤੇ ਨਾ ਹੁਣ ਅਸੀਂ ਹੁਣ ਮੈਂ ਨਾ ਸਿਰ ਵਾਸ਼ ਕਰਨਾ ਹੈਗਾ ਵੇ ਤੇ ਬਾਅਦ ਵਿੱਚ ਫਿਰ ਚਾਹ ਪੀਣੀ ਹੈ ਨਹਾ ਨੂੰ ਕੇ। ਹਾਂਜੀ।
ਬੰਦ ਕਰ ਦੋ, ਇੱਥੇ ਬਣਾ ਲੈਂਦੇ, ਇੱਥੇ ਸਟੋਰੇਜ ਫੁੱਲ ਆ।
ਹਮ, ਚਲ ਇਹ ਉਧਰ ਭੇਜ ਦਾਂਗੇ ਨਾ, ਫਿਰ ਐਡ ਕਰ ਲਾਂਗੇ। ਸੋ ਤੇ ਫਿਰ ਆਪਾਂ ਨਾ ਹੁਣ ਸਾਡੇ ਘਰ ਕੱਲ ਗੈਸਟ ਆ ਰਹੇ ਨੇ, ਸੋ ਉਹਨਾਂ ਦੀ ਉਹਦੇ ਉਹ ਸਾਫ ਸਫਾਈ ਵੀ ਕਰਨੀ ਸੀ, ਉਹ ਉਹਨਾਂ ਉਹਦੀ ਤਿਆਰੀ ਵੀ ਕਰਨੀ, ਸੌਰੀ।
ਹਾਂਜੀ ਹਾਂਜੀ। Guys!
ਸੋ ਤੁਸੀਂ ਵੀ ਸਾਡੇ ਵਲੌਗ ਨਾਲ ਜੁੜੇ ਰਹੋ ਤੇ ਦੇਖਿਓ ਵੀ ਉਹ ਕਿਹੜੇ ਗੈਸਟ ਹੋਣਗੇ। ਇਹ ਹੈਰੀ ਨੂੰ ਵੀ ਨਹੀਂ ਪਤਾ ਹੈਗਾ। ਹੈਰੀ, ਪਤਾ ਤੈਨੂੰ?
ਕਿਹੜੇ ਕਿਹੜੇ?
ਨਹੀਂ ਪਤਾ।
ਗੈਸਟ ਮਤਲਬ ਕਿੱਦਾਂ?
ਗੈਸਟ।
ਗੈਸਟ, ਗੈਸਟ ਕੇ ਮਤਲਬ ਕਿੱਦਾਂ ਗੈਸਟ?
ਪ੍ਰਾਹੁਣੇ ਗੈਸਟ।
ਨਾਮ ਦੱਸੋ ਪਹਿਲਾਂ।
ਨਾਮ ਤੈਨੂੰ ਫਿਰ ਹੁਣੇ ਰਿਵੀਲ ਕਰਤਾ ਤੇ ਫਿਰ ਆਪਾਂ ਤੇ ਨਾਮ ਤੇ ਫਿਰ ਐਕਸਾਈਟ ਸਾਡੀ ਆਡੀਅੰਸ ਜਿਹੜੀ ਪਿਆਰੀ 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 ਸਾਨੂੰ ਦੇ
ਪ- ਪਹਿਲਾ ਪਹਿਲਾ ਲੈਟਰ ਦੱਸੋ।
ਪੀ। ਸੋ
ਪਨਵੀਰ।
ਗੇਮਰ।
ਨਹੀਂ।
ਤੂੰ ਆਪਣਾ ਹੀ ਬਸ।
ਪਨਵੀਰ ਗੇਮਰ।
ਦੇਖਿਆ ਗੇਮਾਂ ਦਾ ਹੀ ਇਹਨੂੰ। ਸੋ ਅਸੀਂ ਨਾ ਤੁਹਾਨੂੰ ਸਾਡੇ ਨਾਲ ਜੁੜੇ ਰਹੋ। ਜੇ ਸਾਡੇ ਕੋਲ ਮੇਰੇ ਕੋਲ ਮੂਮੈਂਟ ਕੈਪਚਰ ਹੋਏਗਾ ਤੇ ਮੈਂ ਜ਼ਰੂਰ ਵਿੱਚ ਐਡ ਕਰਾਂਗੀ, ਤੇ ਮੈਂ ਐਡ ਕਰਾਂਗੀ ਹੀ, ਨਹੀਂ ਤੇ ਫੋਟੋ ਤੇ ਲਗਾਵਾਂਗੀ।
ਗੈਸਟ ਗੈਸਟ ਸਾਡੇ ਘਰ ਆ
ਹੂੰ ਸੋ
ਸਾਡੇ ਸਾਡੇ ਤੁਹਾਡੇ ਦੋਸਤ ਆ।
ਦੋਸਤ ਹੀ ਲਾ ਲੈ, ਚਲੋ ਆਪਣੇ ਦੋਸਤ ਹੀ ਜਿਹੜੇ ਸਾਰੇ।
ਆ ਮੈਨੂੰ ਪਤਾ, ਪਿੰਕੀ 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 ਪਿੰਕੀ।
ਨਹੀਂ, ਉਹ ਇੱਕ ਯੂਟਿਊਬਰ ਨੇ, ਬਹੁਤ ਹੀ ਨਾਈਸ ਪਰਸਨੈਲਿਟੀ ਹੈ। ਸੋ ਫਿਰ ਤੁਹਾਨੂੰ ਦੱਸਾਂਗੇ ਕੱਲ, ਠੀਕ ਹੈ? ਤੁਸੀਂ ਸਾਡੇ ਜੁੜੇ ਰਹੋ। ਹਮ। ਚੱਲ ਹੈਰੀ, ਹੁਣ ਫਿਰ ਠੀਕ ਹੈ, ਬਹੁਤੇ ਗੱਲਾਂ ਕਰਦੇ ਨਾ ਹੋਏ ਤਾਂ ਮਿਲਦੇ ਆ।
ਲੋ ਬੰਦ ਕਰਕੇ ਪਹਿਲਾਂ ਮੈਨੂੰ ਦੱਸੋ।
ਆ ਕਹਿੰਦਾ ਬੰਦ ਕਰਕੇ ਮੈਨੂੰ ਦੱਸ ਦੋ, ਇਹਨੂੰ ਦੱਸ ਦੋ।
ਹਮ।
ਤੈਨੂੰ ਵੀ ਗੱਲ ਹੀ ਦੱਸਾਂਗੇ ਹੁਣ।
ਤੋ ਗਾਇਸ, ਅਸੀਂ ਸਾਡੇ ਨਿਊ ਵਲੌਗ ਤੇ ਬਣਾ ਲੱਗੇ ਕਿਉਂਕਿ
ਉਹੀ ਇਹ ਨਾਲ ਜੋੜਨਾ ਨਿਊ ਵਲੌਗ।
ਕਿਉਂ?
ਤੇ ਕੀਤੀ ਹੈ ਨਾ।
ਆ ਮੈਨੂੰ ਪਤਾ ਯੂਟਿਊਬਰ ਮਿਲਣਾ ਨਾ ਨਾ ਉਹਨਾਂ ਨੇ ਦੱਸ ਦਿੱਤਾ ਮੰਮਾ ਜੀ ਨੇ, ਮੈਨੂੰ ਪਤਾ ਆ। ਤੇ ਫਿਰ ਤੁਸੀਂ ਗੈਸ ਕਰਕੇ ਦੱਸੋ, ਹੈ ਨਾ?
ਹਾਂ, ਤੁਸੀਂ ਗੈਸ ਕਰਕੇ। ਹਾਂ, ਅਸੀਂ ਥੋੜਾ ਵਲੌਗ ਏਦਾਂ ਵੀ ਥੋੜਾ ਬਣਾਉਂਦੇ ਆ ਕਿ ਤੁਸੀਂ ਗੈਸ ਕਰਕੇ ਦੱਸੋ ਕਿ ਦੂਸਰਾ।
ਐ ਪਹਿਲਾਂ ਪਹਿਲਾਂ ਅਮ, ਪਹਿਲਾਂ ਪਰੋਲਾ ਦੱਸ ਦਿੰਦਾ, ਪਰੋਲਾ ਨਹੀਂ ਹੋਏਗਾ।
ਇਟਾਲੀਅਨ ਬੇਟੇ, ਕਿਸੇ ਕਿਸੇ ਨੂੰ ਨਹੀਂ ਪਤਾ ਬੁੱਗਾ ਏਦਾਂ ਮਤਲਬ।
ਹਾਂਜੀ।
ਉਹ ਸਟਾਰਟ ਹੁੰਦਾ ਪੁੰਨ ਪੁੰਨ।
ਉਹ ਲੋ ਜੀ, ਮੈਂ ਨਹਾ ਲਿਆ ਵੇ ਫਾਈਨਲੀ ਤੇ ਹੁਣ ਮੈਂ ਪੀਣ ਲੱਗੀ ਹਾਂ ਚਾਹ। ਪੀ ਲਓ ਤੁਸੀਂ ਵੀ ਚਾਹ, ਠੀਕ ਹੈ? ਤੇ ਤੁਸੀਂ ਪਲੀਜ਼ ਮਤਲਬ ਕਿ ਚੱਲਦੇ ਵਲੌਗ ਵਿੱਚ ਹੀ
ਮੰਮਾ, ਉਹਨਾਂ ਨੇ ਉਹਨਾਂ ਨੇ ਵਜੇ ਆਉਣਾ ਵਾ।
ਚੱਲਦੇ ਵਲੌਗ ਵਿੱਚ ਹੀ ਪਲੀਜ਼ ਕਮੈਂਟ ਕਰਨਾ ਹੈਰੀ ਨੂੰ ਨਹੀਂ ਕਦੋਂ ਇਹਨੂੰ, ਕਿਉਂਕਿ ਮੈਂ ਦੱਸਦਾ ਨਾ ਕਿਹਨਾਂ ਨੇ ਆਉਣਾ। ਹੁਣ ਕਹਿੰਦੇ ਕਦੋਂ ਆਉਣਾ, ਕਦੋਂ ਆਉਣਾ। ਕਹਿੰਦੇ ਬੇਟੇ ਕੱਲ੍ਹ ਆਉਣਾ ਉਹਨਾਂ ਨੇ। ਸੋ
ਉਹਨਾਂ ਨੇ ਕਿੰਨੇ ਵਜੇ ਆਉਣਾ?
ਕਿੰਨੇ ਵਜੇ? ਕਿੰਨੇ ਵਜੇ ਦਾ ਨਹੀਂ ਮੈਨੂੰ ਪਤਾ ਕਿੰਨੇ ਵਜੇ ਆਉਣਾ। ਜਦੋਂ ਬੇਟੇ ਅਗਲਿਆਂ ਕੋਲ ਟਾਈਮ ਹੋਏਗਾ ਉਦੋਂ ਆਉਣਾ। ਉਹਦੇ ਬਾਰਿਸ਼, ਮਈ ਮਹੀਨਾ ਚੱਲ ਰਿਹਾ ਜੀ ਸਾਡੇ, ਦੇਖੋ ਮੌਸਮ ਦੇ ਰੰਗ।
ਤੇ ਫਿਰ ਜਦੋਂ ਮੇਰੇ ਤੋਂ ਪਹਿਲਾਂ ਆ ਗਏ, ਮੇਰੇ ਤੋਂ ਪਹਿਲਾਂ ਚੱਲ ਜੇ।
ਨਹੀਂ ਨਾ, ਤੇਰੇ ਤੋਂ ਪਹਿਲਾਂ ਨਹੀਂ ਆਂਦੇ। ਮੈਂ ਕਹਾਂਗੀ ਮੇਰੇ ਬੇਟੇ ਨੂੰ ਵੀ ਮਿਲਣਾ ਤੁਸੀਂ, ਨਹੀਂ ਆਂਦੇ ਤੇਰੇ ਤੋਂ ਪਹਿਲਾਂ। ਤੇ
ਤਿੰਨ ਵਜੇ ਆਉਣਾ, ਪੰਜ ਵਜੇ ਜਾਣਾ।
ਠੀਕ ਹੈ। ਤੇ ਉਹ ਬਾਰਿਸ਼ ਐ ਸਾਡੇ ਹਵਾ ਐਨੀ ਚਲਦੀ ਪਈ ਨਾ, ਤੋਬਾ ਰੱਬ ਜੀ। ਹਾਂਜੀ, ਹੁਣ ਅਸੀਂ ਬੈਠੇ ਹਾਂ ਥੋੜੇ ਫ੍ਰੀ ਟਾਈਮ 'ਚ ਤੇ
ਤੇ ਮੈਂ ਡੂਓਲਿੰਗੋ ਸਿੱਖਦਾ ਪਿਆ।
ਹੈਰੀ ਆਪਣੀ ਇਟਾਲੀਅਨ ਭਾਸ਼ਾ ਇਹਨੂੰ ਅਹ, ਮਤਲਬ ਪੂਰੀ ਆਂਦੀ ਨਹੀਂ ਹੈਗੀ ਤੇ ਇਹ ਸਪੈਨਿਸ਼ ਸਿੱਖ ਰਿਹਾ। ਸੋ ਪਤਾ ਨਹੀਂ ਹੁਣ ਇਹਨੇ ਕੀ ਕੀ ਸਿੱਖਣਾ, ਇਹ ਇਹਨੂੰ ਹੀ ਪਤਾ ਹੋਏਗਾ ਕਿਹੜੇ ਕਿਹੜੇ ਭਾਸ਼ਾਵਾਂ ਸਿੱਖਣਾ।
Soy Laura. Soy una niña.
ਠੀਕ ਹੈ। ਸੋ ਮੈਨੂੰ ਨਹੀਂ ਪਤਾ ਵੀ ਇਹਨੇ ਕਿਹੜੀ ਕਿਹੜੀ ਸਿੱਖਣੀ ਆ। ਮੇਰੇ ਕੋਲ ਤਾਂ ਕੋਈ ਵਰਡ ਹੀ ਨਹੀਂ ਹੈ, ਮੈਨੂੰ ਪਤਾ ਹੀ ਨਹੀਂ ਕਿ ਮੈਂ ਬੋਲਣਾ ਕੀ ਹੁਣ ਅੱਗੇ।
ਉਹ ਮੈਨੂੰ ਪਤਾ।
ਸਪੈਨਿਸ਼ ਸਪੈਨਿਸ਼ ਸਿੱਖ ਰਿਹਾ, ਬਸ ਇੰਨਾ ਪਤਾ ਹੈ। ਇਟਾਲੀਅਨ ਚ ਉਹ ਕਹਿੰਦੇ ਕਿ ਇਹਦੀ ਇਟਾਲੀਅਨ ਮਤਲਬ ਕਿ ਉਸ ਹਿਸਾਬ ਨਾਲ ਨਹੀਂ ਹੈਗੀ। ਸੋ ਇਟਾਲੀਅਨ ਸਿੱਖਣ ਦੀ ਬਜਾਏ ਸਪੈਨਿਸ਼ ਸਪੈਨਿਸ਼ ਚ ਅਹ, ਚਲੋ ਮੈਂ ਤੁਹਾਡੀ ਮਾੜੀ ਜੀ ਤੁਹਾਡੇ ਕੋਲ ਪੁੱਛਣਾ ਚਾਹਾਂਗੀ ਕਿ ਕਿ ਤੁਸੀਂ ਸਪੈਨਿਸ਼ ਦਾ ਇੰਟਰਸਟ ਕਿਉਂ, ਮਤਲਬ ਕਦੋਂ ਤੋਂ ਰੱਖਣ ਲੱਗੇ ਤੇ ਕੀ ਵਜ੍ਹਾ ਤੁਸੀਂ ਸਪੈਨਿਸ਼ ਸਿੱਖਣਾ ਚਾਹੁੰਦੇ ਹੋ ਇਟਾਲੀਅਨ ਨੂੰ ਅਹ, ਛੱਡ ਕੇ?
ਹਾਂਜੀ।
ਵੈਸੇ ਸਿੱਖੋ ਸਾਰੀਆਂ ਭਾਸ਼ਾਵਾਂ, ਕੋਈ ਪ੍ਰੋਬਲਮ ਨਹੀਂ, ਬਟ
ਆ ਮੈਨੂੰ ਉਹਦਾ ਇੰਟਰਸਟ ਲਈ ਸਿੱਖ।
ਇੰਟਰਸਟ ਮਤਲਬ ਕਿ ਇਹ- ਇਹਨੂੰ ਇੰਟਰਸਟ ਬਣਾ ਕੇ ਅੱਗੇ ਤੱਕ ਵਧੋਗੇ ਜਾਂ ਵਿੱਚ ਹੀ ਛੱਡ ਦੋਗੇ ਇਹ ਪੜ੍ਹਾਈ?
ਅੱਗੇ ਤੱਕ ਵਧੋਗੇ।
ਅੱਗੇ ਤੱਕ ਵਧਾਂਗੇ, ਵਧੇਗਾ। ਓਕੇ ਓਕੇ, ਗੁੱਡ ਬੱਚਾ ਮੇਰਾ।
ਏ ਮੈਂ ਤਿੰਨ ਸੌ three hundred sixty-five ਦੇ ਸਟ੍ਰੀਕਸ ਲਗਾਨੀ ਡੂਓਲਿੰਗੋ ਤੇ। ਤੁਹਾਨੂੰ ਦੇ ਸਟ੍ਰੀਕਸ ਨਹੀਂ ਪਤਾ ਹੈ, ਇੱਕ ਗੇਮ ਵਾਂਗੂ ਆ ਡੂਓਲਿੰਗੋ ਆ।
ਬੇਟਾ, ਸ਼ਾਂਤ ਹੋ ਕੇ ਬੋਲੋ। ਓਕੇ, ਠੀਕ ਹੈ, ਸਹੀ ਹੈ। ਮਤਲਬ ਕੁਝ ਕਰੋਗੇ ਜਿੱਦਾਂ ਮਤਲਬ ਮਾਂ ਦਾ ਨਾਮ ਰੋਸ਼ਨ ਕਰਨਾ ਹੈ, ਮਾਪਿਆਂ ਦਾ, ਠੀਕ ਹੈ? ਕਰਨਾ ਹੈ ਹੈ ਓਕੇ ਓਕੇ ਓਕੇ। ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ? ਤੁਸੀਂ ਕਹਿਣਾ ਉਹੀ ਲੋਕੇਸ਼ਨ ਤੇ ਬੈਠੀ ਏ ਤੇ ਉਹੀ ਵਿਊ ਏ ਤੇ ਗੁੱਡ ਮਾਰਨਿੰਗ। ਹਾਂਜੀ, ਗੁੱਡ ਮਾਰਨਿੰਗ ਹੋਈ ਏ ਸਵੇਰ ਦੇ ਸਾਢੇ ਸੱਤ, ਸਾਢੇ ਸੱਤ ਵਜੇ ਨੇ ਸਵੇਰ ਦੇ।
ਨੌ ਮਿੰਟ ਹੋ ਗਏ।
ਸੋ ਹੈਰੀ ਚੱਲਾ ਸਕੂਲੇ ਮੇਰਾ। ਮੈਂ
ਮੈਂ ਹੁਣ ਨਹੀਂ ਚੱਲ ਲੱਗਿਆ।
ਕਿੰਨੇ ਮਿੰਟ ਬਾਅਦ ਜਾਣਾ ਭਲਾ?
ਇੰਨਾ ਵੀ ਨਾ ਟਾਈਮ ਲਾ, ਵੀਹ ਮਿੰਟ ਬਾਅਦ ਹੈਂ।
Due, tre, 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 quattro, due, tre, tre,
ਤੇ ਕਹਿੰਦਾ ਹਜੇ ਤੱਕ ਨਹੀਂ ਜਾਣਾ, ਹਜੇ ਤੱਕ ਨਹੀਂ ਚੱਲਿਆ। ਮਤਲਬ ਕਹਿੰਦਾ ਭਾਵੇਂ ਇੱਦਾਂ ਕਹਿ ਰਿਹਾ ਕਿ ਹਜੇ ਤੱਕ ਮੈਂ ਦੋ ਤਿੰਨ ਘੰਟੇ ਨਹੀਂ। ਮੇਰਾ ਫੋਨ ਆ ਰਿਹਾ ਹੈ, ਇੱਕ ਮਿੰਟ। ਸੋ ਬਾਅਦ ਵਿੱਚ ਜੀ ਹਾਈ ਸਕੂਲੋਂ ਆ ਗਏ ਤੇ ਮੈਨੂੰ ਕਹਿੰਦਾ ਮੈਂ ਹੀ ਨੋ ਪਾਲਿਸ਼ ਲਾਣੀ ਹੈ, ਤੇ ਨੋ ਪਾਲਿਸ਼ ਲਾਉਣ ਲੱਗਾ। ਮੈਂ ਕਿਹਾ ਮੈਂ ਉੱਦਾਂ ਹੀ ਲਾ ਲੈਣੀ ਹੈ, ਚੱਲ ਨੋਰਮਲ ਜੀ। ਤੇ ਇਹ ਇਹੀ ਮੇਰੇ ਨੋ ਪਾਲਿਸ਼ ਲਾਂਦਾ ਹੁੰਦਾ ਤੇ ਲਾਣੀ ਤੈਨੂੰ ਪੂੰਝੇ ਪੰਜੇ ਮਾਰ ਦਿੰਦਾ, ਤੇ ਇਹਦੇ ਨਾਲ ਸਗਾਣੀ ਹੈ ਹੈਂ। ਤੇ ਕਹਿੰਦਾ ਮੈਂ ਹੀ ਸਕਾ ਹੈਰੀ
ਤਾਂ ਨਹੁੰ ਲੜ ਗਿਆ ਮੇਰੇ।
ਨਹੁੰ ਲੜ ਗਿਆ। ਮੈਂ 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 ਕਰ ਲਾਂ ਪੁੱਤ?
ਕਿੱਦਾਂ ਲਾਵਾਂ? ਨਹੀਂ, ਮੈਂ ਕਰਨਾ।
ਲੋ ਚਲੋ ਜੀ, ਚੱਲ ਇਦਾਂ ਤੂੰ ਲਾ ਦੇਣੀ ਰਾਤ ਆ। ਮੇਕਅਪ ਕਰਦਾ ਪਿਆ, ਮੇਕਅਪ ਵੀ ਕਰਦੀ ਮੇਰਾ। ਅੱਛਾ ਠੀਕ ਹੈ,
ਮੇਰਾ ਪੂਰਾ ਹੱਥ ਹੀ ਗਿੱਲਾ ਹੋ ਗਿਆ ਇਹਦੇ ਨਾਲ।
ਤੇ ਮੇਰੀ ਗੱਲ ਸੁਣ, ਮੇਕਅਪ ਵੀ ਕਰ ਦੇਗਾ ਮੇਰਾ? ਮੇਕਅਪ ਮੇਕਅਪ ਆਰਟਿਸਟ ਆ ਆ ਆ ਨਿੱਛ ਨਿੱਛ ਮਾਰਨ ਲੱਗਾ ਸੀ, ਛਿੱਕ ਨਿੱਛ ਆ। ਪਤਾ ਨਹੀਂ ਕਿਉਂ ਉਹਦੀ ਕਲੀਅਰਟੀ ਨਹੀਂ ਸਹੀ ਆ ਰਹੀ, ਪਤਾ ਨਹੀਂ ਕੀ ਚੱਕਰ ਹੈ।
ਤਾਂ ਲੱਗੇ ਤਾਂ ਲੱਗੇ।
ਹਾਂ, ਹੁਣ ਸਹੀ ਆਈ ਏ ਉਹਦੀ ਫੋਨ ਦੀ
ਕੀ ਕੀ
ਕਲੀਅਰਟੀ, ਕਲੀਅਰਟੀ ਜੋ ਵੀ ਆ। ਹੁਣ ਤੂੰ ਯਾਰ ਤੂੰ ਮੇਰਾ ਨਹੁੰ ਲਾ ਦੇ ਨਾਲੋਂ
ਹਾਂ,
ਕਰ ਦਿੱਤਾ ਹੈ। ਬਸ ਇਦਾਂ ਹੀ ਕਰਦਾ, ਇਦਾਂ ਹੀ ਬਸ। ਇਹਨੂੰ ਮੈਂ ਜਰਾ ਤੂੰ ਸਾਂਭਾ ਜਰਾ ਮੈਂ। ਉਹ ਹੈਰੀ ਨੇ ਨੇਲ ਪੇਂਟ ਉਤਾਰ ਦਿੱਤੀ ਹੈ। ਥੋੜੇ ਜਿਹੇ ਮੈਂ ਵੀ ਐਫਰਟਸ ਕੀਤੇ ਨੇ, ਬਟ ਆ ਦੇਖੋ ਥੋੜ੍ਹੇ ਥੋੜ੍ਹੇ ਰਹਿ ਗਈ ਨਾ। ਮੈਨੂੰ ਇਸ ਕਰਕੇ ਨੇਲ ਪੇਂਟ ਲਾਣਾ ਬਿਲਕੁਲ ਪਸੰਦ ਨਹੀਂ ਹੈਗਾ। ਇਹਨੂੰ ਲਾਣਾ ਵੀ ਬੜਾ ਔਖਾ ਹੈ, ਲਾਣਾ ਤਾਂ ਚਲੋ ਸੌਖਾ ਹੀ ਹੈ ਤਾਂ, ਪਰ ਲਾਣਾ ਬੜਾ ਔਖਾ ਹੋ ਜਾਂਦਾ ਫਿਰ, ਇਸ ਕਰਕੇ।
ਕਿਉਂਕਿ ਜ਼ਿਆਦਾ ਸੁੱਕ ਜਾਂਦਾ ਨਾ।
ਆਹੋ। ਤੇ ਹੁਣ ਹੁਣ ਮੈਨੂੰ ਕਹਿੰਦਾ ਕਲਰ ਚੂਜ਼ ਕਰੋ, ਤੇ ਮੈਂ ਕਲਰ ਚੂਜ਼ ਕਰ ਲਿਆ ਸੀ, ਤੇ ਉਹ ਆਇਆ ਸੀ ਯੈਲੋ, ਯੈਲੋ। ਤੇ ਹੁਣ ਆਹ ਦੇਖੋ ਯੈਲੋ ਜਿੱਦਾਂ ਵੀ ਹੈਗਾ ਆਪਾਂ ਅਪਲਾਈ ਕਰਦੇ ਲੱਗੇ ਆ। ਦੇਖਦੇ ਤੁਹਾਨੂੰ ਕਿੱਦਾਂ ਰਿਜ਼ਲਟ ਆਉਂਦਾ।
ਤੇ ਜੈਲ ਪਾਲਿਸ਼ ਆ।
ਜੈਲ ਪਾਲਿਸ਼ ਕਿੱਥੇ ਆ ਪਤਾ ਨਹੀਂ, ਮੈਂ ਤੇ ਪਹਿਲੀ ਵਾਰ ਯੂਜ਼ ਕਰਨ ਲੱਗੀ ਆ। ਆਹ ਨੇਲ ਪੇਂਟਾਂ ਜਿਹੀਆਂ ਲਿਆਂਦੀਆਂ, ਇਹ ਇਹਨਾਂ ਚੱਲਣੀਆਂ, ਕਦੀ ਲਾਈ ਨਹੀਂ ਇਹ ਕਦੀ ਮਸ਼ੀਨ ਮਸ਼ੂਨ।
ਹਾਂ ਆ
ਤੇ ਉਹ ਕਹਿੰਦੇ ਇਹ- ਇਹਦੇ ਨਾਲ ਮਸ਼ੀਨ ਨਾਲ ਹੀ ਇਹ ਹੁੰਦੀ ਸੁੱਕਦੀ ਏ। ਤੇ ਫਿਰ ਮੈਂ ਆ ਯੈਲੋ ਯੈਲੋ ਨੋ ਪਤਾ ਨਹੀਂ ਕਾਤੋਂ ਨੇ, ਇਹ ਨਹੀਂ ਸਮਝ ਆਉਂਦੀ ਮੈਨੂੰ। ਇਹ ਨਾ ਕੈਮਰੇ 'ਚ ਜ਼ਿਆਦਾ ਦਿਖਦੇ ਪਏ ਨੇ।
ਆ
ਆ ਦੇਖੋ, ਇਹ ਕੋਈ ਪ੍ਰੋਬਲਮ ਹੀ ਲੱਗਦੀ ਮੈਨੂੰ।
ਨਹੁੰ ਕਟਾ ਲਓ।
ਨਹੁੰ ਕੱਟੇ ਨੇ, ਆਹ ਕਿੱਡੇ ਵੱਡੇ ਨਹੁੰ ਸੀ ਮੇਰੇ। ਆਹ ਦੇ ਆਹ ਠੀਕ ਹੈ।
ਕੱਟ ਕਰ ਲਿੱਤਾ।
ਹੂੰ ਪਤਾ ਨਹੀਂ ਕੀ ਹੋ ਜਾਂਦਾ। ਚਲੋ ਆਪਾਂ ਚਲੋ ਦੇਖਦੇ ਮਿਲਦੇ ਆ। ਹੈਂ, ਨਹੀਂ, ਆਹ ਸਾਡਾ ਆਰਟ, ਨੇਲ ਆਰਟ ਦਾ ਸਮਾਨ ਪਿਆ, ਬਾਕੀ ਦੇਖਦੇ ਹਾਂ। ਸੋ ਅਸੀਂ ਮਸ਼ੀਨ ਸਟਾਰਟ ਕਰ ਲਈ ਤੇ ਫਾਈਨਲੀ ਇਹਦਾ ਆਹ ਕਲਰ ਆਇਆ ਤੇ ਆ ਪੂੰਜੇ ਪੰਜੇ ਲੱਗ ਗਏ ਨੇ। ਮੈਨੂੰ ਕੋਈ ਨਹੀਂ ਹੈਗੀ ਇਹਨਾਂ ਪੂੰਜਿਆਂ ਦੀ, ਆਪੇ ਹੋ ਜਾਣੇ ਸਹੀ ਇੱਕ ਦਿਨ ਬਾਅਦ। ਤੇ ਸੋ ਇਹਨੂੰ ਪਤਾ ਨਹੀਂ ਹੁਣ ਕਿੱਦਾਂ ਕਿਹਨੂੰ?
ਉਹਨੂੰ ਪਹਿਲਾਂ ਲਗਾ ਲਓ। ਹਾਂ ਹਾਂ,
ਉਹਨੂੰ ਬਾਅਦ ਚ ਲਾਣੇ ਨਾ ਫਿਰ। ਆ ਕਿੰਨਾ ਹੀ ਸਮਾਨ ਪਿਆ ਹੈ ਉਹਦਾ, ਮਤਲਬ ਡੈਕੋਰੇਟ ਕਰਨ ਵਾਲੇ ਨੇਲ, ਕਿ ਇਹਨੂੰ ਆਰਟ ਕਰਨ ਵਾਲੇ ਕਹਿੰਦਾ ਸਾ ਭਾਵ ਡੈਕੋਰੇਟ ਜੋ ਵੀ। ਤੇ ਬਟ ਅਸੀਂ ਹੁਣ ਮੈਂ ਕਿਹਾ ਕਿ ਇੱਦਾਂ ਸਿੰਪਲ ਹੀ ਸਹੀ ਹੈ, ਵੀ ਦੇਖਦੇ ਹਾਂ ਬਾਕੀ।
ਚਲ ਦੇਖਦੇ ਦੇਖਦੇ ਦੇਖੋ ਮੈਂ ਉਸ
ਪਰ ਹੋਇਆ ਨਹੀਂ ਸਟਾਰਟ। ਹਾਂ, ਕਰ ਸੰਤਾ ਕਰ, ਹਾਂ ਕਰ, ਸੱਠ ਨੰਬਰ, ਸੱਠ ਸੈਕਿੰਡ ਤੇ ਕਰ ਦੇ ਨਾ।
ਤੁਸੀਂ ਫਿਰ
ਓ ਵਾਓ, ਫਸਟ ਟਾਈਮ ਹੈ।
ਔਨ ਆਫ ਕਰ ਲਓ। ਔਨ ਔਨ।
ਨਹੀਂ, ਪਹਿਲਾਂ ਇੱਦਾਂ ਹੀ ਰੱਖਣਾ, ਪਤਾ ਨਹੀਂ ਹੁਣ ਮੈਨੂੰ। ਹਾਂ, ਸਹੀ ਹੈ। ਉਹ ਬਹੁਤ ਹੀਟ ਹੈ।
ਸੱਚੀ
ਹੂੰ, ਹੀਟ ਹੈ ਅੰਦਰ। ਵਾਓ, ਅਸੀਂ ਰੁਕ ਜਾ,
ਦਸ ਸੈਕਿੰਡ ਤੇ ਪਤਾ ਨਹੀਂ ਤਿੰਨ ਸੈਕਿੰਡ ਤੱਕ ਸੁੱਕ ਗਿਆ।
ਅਸੀਂ ਸਕਸੈਸਫੁਲ ਹੋ ਗਏ। ਸਾਡੇ ਸੁੱਕ ਗਏ ਨਾ?
ਹਾਂਜੀ, ਥੋੜਾ ਜਿਹਾ ਸੁੱਕਿਆ ਬਸ। ਨਹੀਂ
ਨਹੀਂ, ਇੱਕ ਮਿੰਟ, ਦੱਬ ਕੇ ਨਹੀਂ ਨਾ, ਇਹ ਤੇ ਅੰਗੂਠਾ ਦੇ ਵਿੱਚ ਗਿਆ ਹੀ ਨਹੀਂ ਸੀ ਹੈਗਾ ਚੱਜ ਤਰ੍ਹਾਂ, ਇਹੀ ਉਂਗਲਾਂ ਸੀ, ਇਹ ਸੁੱਕ ਗਈਆਂ। ਤੇ ਵਧੀਆ ਹੈ ਨਾ ਇਹ ਮਸ਼ੀਨ।
ਜੀ, ਉਹ ਉੱਥੇ ਕਰੋ ਹੁਣ।
ਹਾਂ, ਦੁਬਾਰਾ ਪਹਿਲਾਂ ਦੂਸਰਾ ਕੋਟ ਅਪਲਾਈ ਕਰ ਲੈਂਦੇ ਹਾਂ। ਹੈਲੋ, ਇਹਦੀ ਗੱਲ ਸੁਣ ਲਓ, ਮੈਂ ਤੇ ਕੈਪਚਰ ਥੋੜੀ ਲੇਟ ਹੋ ਗਈ ਆ, ਤੇ ਇਹਦੀ ਗੱਲ ਸੁਣ ਲੈ ਕੀ ਜਬਲੀਆਂ ਮਾਰਦਾ ਪਿਆ, ਕੀ ਕਹਿੰਦਾ ਪਿਆ।
ਬੇਬੀ ਸ਼ਾ ਜਦੋਂ ਸਾਡਾ ਕੋਈ ਕੁੜੀ ਜਾਂ ਮੁੰਡਾ ਹੈਗਾ ਨਾ, ਬੇਬੀ ਸ਼ਾਵਰ ਤੇ ਨਾ ਅਸੀਂ ਇੱਦਾਂ ਚਿੱਟਾ, ਜੇ ਕੁੜੀ ਹੋਏਗੀ ਚਿੱਟਾ ਤੇ ਪਿੰਕ ਤੇ ਚਿੱਟਾ ਤੇ ਪਿੰਕ, ਜੇ ਇੱਕ ਇੱਕ ਮੁੰਡਾ ਹੈਗਾ ਚਿੱਟਾ ਤੇ ਬਲੂ, ਚਿੱਟਾ ਤੇ ਬਲੂ ਚਿੱਟਾ।
ਦੇਖ ਲਓ, ਆ ਬੇਬੀ ਸ਼ਾਵਰ ਕਰਦਾ ਫਿਰਦਾ। ਅੱਜ ਕੱਲ ਦੇ ਨਿਆਣੇ ਦੇਖੋ, ਸਾਨੂੰ ਤੇ ਅਸੀਂ ਤੇ ਐਵੇਂ ਹੀ ਮਤਲਬ ਕਿ ਦੁਨੀਆ ਤੇ ਆ ਜੈਸੇ ਆਏ ਨਾ ਇੱਕੋ ਬਰਾਬਰ ਆ। ਓਏ ਬੇਬੀ ਸ਼ਾਵਰ ਦੇ ਲੱਗਦੇ ਆ ਤੂੰ, ਤੈਨੂੰ ਹੀ ਚੰਗੀ ਤੇਰੀ ਪਰਵਰਿਸ਼ ਹੋ ਜੇ, ਇੰਨੀ ਬੜੀ ਗੱਲ ਹੈ।
ਬੇਬੀ ਸ਼ਾਰਕ ਤੂ ਤੂ ਤਰੂ ਤਰੂ।
ਤੂੰ ਤੂੰ ਹੀ ਮੈਨੂੰ ਲੱਖਾਂ ਕਰੋੜਾਂ ਅਰਬਾਂ ਵਰਗਾ, ਠੀਕ ਹੈ, ਤੂੰ ਬੇਬੀ ਸ਼ਾਵਰ ਕਿੱਧਰ ਤੁਰ ਪਿਆ ਵੇਂ?
ਮਮਾ
ਹੈਰੀ ਵੀ ਨਾ
ਚਪੇੜ ਨਾ ਮਾਰੋ, ਹਰ ਟਾਈਮ ਚਪੇੜ ਮਾਰਦੇ ਰਹਿੰਦੇ।
ਤੂੰ ਚਪੇੜਾ ਖਾਣਾ ਕੰਮ ਹੀ ਕਰਦਾ ਪਿਆ, ਤੂੰ ਕਿੱਧਰ ਬੇਬੀ ਸ਼ਾਵਰ ਵੱਲ ਲਾਨੇ ਨੇਲ ਪੇਂਟ ਪਿਆ, ਤੂੰ ਤੁਰ ਪਿਆ ਬੇਬੀ ਸ਼ਾਵਰਾਂ ਵੱਲ, ਹੈਂ ਦੱਸ। ਬਸ ਨਹੀਂ ਤੁਹਾਨੂੰ ਦੱਸਦਾ ਵਾ, ਆਹ ਦੇਖ ਲਓ। ਹੈਂ, ਸਾਨੂੰ ਪਤਾ ਸੀ ਜਦੋਂ ਅਸੀਂ ਏਡੇ ਏਡੇ ਹੁੰਦੇ, ਸਾਨੂੰ ਪਤਾ ਸੀ ਕੁਛ? ਫੋਨਾਂ ਨੇ ਬੇੜਾ ਗਰਕ ਕੀਤਾ ਪਿਆ। ਚੰਗੇ ਲਈ ਨਹੀਂ ਯੂਜ਼ ਕਰਦੇ ਫੋਨ। ਮੈਂ ਕਹਿੰਦੀ ਆ ਇਹਨੂੰ, ਤੂੰ ਗੇਮਾਂ ਵੀ ਨਾ ਖੇਡਿਆ ਕਰ, ਸ਼ੋਰਟਸ ਵੀ ਨਾ ਦੇਖਿਆ ਕਰ, ਸਿਰਫ ਤੂੰ ਨਾ
ਵੀਡੀਓ
ਵੀਡੀਓ ਨਹੀਂ, ਪੜ੍ਹਿਆ ਕਰ, ਹਨਾ, ਪੜ੍ਹਿਆ ਕਰ ਤੇ ਚੱਲ ਥੋੜੇ ਟਾਈਮ ਲਈ ਵਿੱਚ ਦੇਖ ਲਿਆ ਕਰ, ਦੇਖ ਲਿਆ ਕਰ ਵਿੱਚ ਥੋੜਾ ਇੱਕ ਘੰਟਾ, ਹਨਾ, ਚੱਲ ਦਿਨ ਦਾ ਬਹੁਤ ਹੈ।
ਹਾਂ, ਨਹੀਂ, ਦੋ ਘੰਟੇ ਪੜ੍ਹਾਈ ਕਰਨੀ, ਦੋ ਘੰਟੇ ਹੁੰਦੇ
ਤੇ ਲੈ ਦੇਖ ਲਓ ਆਪਣੀ ਡਿਮਾਂਡ ਦੀ, ਬਾਕੀ ਗੱਲ ਤੇ ਬਸ।
ਜੀ। ਚਲੋ ਚਲੋ, ਪਹਿਲਾਂ
ਚਲੋ ਜੀ ਠੀਕ ਹੈ, ਆਪਾਂ ਕਰਦੇ ਹਾਂ ਬਾਕੀ।
ਕਮੈਂਟ ਤੇ ਕਮੈਂਟ ਤੇ ਦੱਸੋ ਕਿ ਪਹਿਲਾਂ ਦੋਨੇ ਲਗਾਈ ਦੇ ਨੇਲ ਪੇਂਟ ਜਾਂ ਇੱਕ ਲਗਾ ਕੇ ਆਰਟ ਕਰਕੇ ਬਾਅਦ ਚੋਂ।
ਹੂੰ ਆ ਤੇ ਉਹਦਾ ਤੇ ਲਾ ਲੈਣਾ ਕਮੈਂਟਾਂ 'ਚ ਤੇ ਬੜਾ ਕੁਝ ਪੁੱਛ ਲਿਆ, ਕਮੈਂਟਾਂ 'ਚ ਤਾਂ ਬਹੁਤ ਕੁਝ ਪੁੱਛ ਲਿਆ ਸੀ। ਹੁਣ ਦੇਖੀ ਪੂਰਾ ਜਵਾਬ ਆਏਗਾ। ਉਦੋਂ ਤੱਕ ਤੇ ਨੇਲ ਪੇਂਟ ਲੱਥ ਲੁੱਥ ਜਾਣੀ ਜਦੋਂ ਤੱਕ ਕਮੈਂਟ ਆਉਣਾ।
ਸੱਚ ਭੁੱਲ ਕੇ ਭੁੱਲ ਗਿਆ ਸੀ ਸਾਨੂੰ, ਉਸ ਯੂਟਿਊਬਰ ਨੂੰ ਗੈਸ ਕਰੋ।
ਸਾਡਾ ਵਲੋਗ ਖਤਮ ਹੋ ਜਾਣਾ, ਪਰ ਅਸੀਂ ਯੂਟਿਊਬਰ ਚਲੋ ਦੇਖਦੇ ਹਾਂ। ਠੀਕ ਹੈ, ਓਕੇ ਜੀ, ਬਾਏ। ਸੋ ਆ ਬੱਚਾ ਅੱਜ ਕੱਲ੍ਹ ਦਾ ਦੇਖੋ, ਧਿਆਨ ਸੇ ਦੇਖੋ, ਗੌਰ ਸੇ ਦੇਖੋ, ਧਿਆਨ ਸੇ ਦੇਖੋ, ਧਿਆਨ ਸੇ ਦੇਖੋ, ਹਰ ਐਂਗਲ ਸੇ ਦੇਖੋ, ਆਂਖੇਂ ਦੇਖੋ ਨਾ ਕਿ ਮੈਂ ਕੀਤਾ ਹੈ, ਮੈਂ ਜ਼ਿਆਦਾ ਨਹੀਂ ਕੀਤਾ।
ਲਾਓ el hombre la mujer
ਆ ਉੱਤੇ ਉਹ ਲੱਗਾ ਹੈ, ਪਹਿਲਾਂ ਲਾਈ ਸੀ ਨਾ ਨੇਲ ਪੇਂਟ ਤਾਂ ਬਲੈਕ ਬਲੈਕ ਉਹਦਾ ਲੱਗਾ ਪੁੰਜਾ ਜਿਹਾ, ਤੇ ਇੰਨਾ ਕੀ ਕੀਤਾ ਮੈਂ ਤੇ ਆਸੇ ਪਾਸੇ ਸਹੀ ਕਰਨ ਵਾਲਾ। ਸੋ ਵਧੀਆ ਰਿਜ਼ਲਟ ਮਿਲਿਆ ਇਹਦਾ। ਹੁਣ ਮੈਂ ਸ਼ਾਇਦ ਨੇਲ ਪੇਂਟ ਲਾਣੀ ਸ਼ੁਰੂ ਕਰਦਾ, ਕਿਉਂਕਿ ਇੱਕ ਮੈਨੂੰ ਲਾਣੀ ਨਹੀਂ ਪਸੰਦ ਤੇ ਇੱਕ ਮੈਨੂੰ ਸੁਕਾਣੀ ਸੁਕਾਉਣ ਤੇ ਬਹੁਤ ਚੜ੍ਹਦਾ ਸੀ ਗੁੱਸਾ, ਤੇ ਇਹ ਤਾਂ ਬੜੀ ਵਧੀਆ ਚੀਜ਼ ਹੈ।
ਜਾਂ art
So thank you U V let
el hombre la mujer.
and thank you Baba ji ਮੈਨੂੰ ਇਹ ਮਸ਼ੀਨ ਦੇਣ ਲਈ ਜੀ। ਫਾਈਨਲੀ ਵੇਟ is over. ਮਿਲੋ ਸਾਡੇ ਗੈਸਟ ਨੂੰ। ਬਹੁਤ ਹੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ।
ਜੀ, ਬਹੁਤ ਹੀ ਗ੍ਰੇਟ ਪਰਸਨੈਲਿਟੀ ਹੈ। ਸੋ ਤੁਸੀਂ ਅਕਸਰ
ਤੇ ਬੜਾ ਵਧੀਆ ਲੱਗਿਆ ਇਹਨਾਂ ਕੋਲ ਆ ਕੇ, ਸ਼ਾਮ ਦੇ ਸਮੋਸੇ ਖਾ ਕੇ।
ਹਾਂਜੀ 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 ਸੋ ਮਚ ਤੁਸੀਂ ਆਏ ਨਾਲ
ਜਦੋਂ ਰੋਟੀ ਦਾ ਟਾਈਮ ਹੈ।
ਹਾਂਜੀ, ਕੋਈ ਗੱਲ ਨਹੀਂ ਜੀ।
ਮਾਂ ਦਿੱਤਾ ਜੀ।
Welcome.
ਹੁਣ ਅਸੀਂ ਵਲੋਗ ਦੀ ਕਰਦੇ ਇੱਥੇ ਐਂਡਿੰਗ। ਰਾਤ ਦੇ ਬਾਰਾਂ ਵੱਜ ਚੁੱਕੇ ਨੇ। ਸੋ ਹੈਰੀ ਵੀ ਜਾਗਦਾ ਪਿਆ। ਸਵੇਰੇ ਸ਼ਨੀਵਾਰ ਹੈ ਨਾ, ਤਾਂ ਕਰਕੇ ਸ਼ਨੀ ਐਤਵਾਰ ਛੁੱਟੀ ਹੁੰਦੀ ਹੈ। ਸੋ ਮੇਰੀ ਅੱਖਾਂ ਦੇਖ ਸਕਦੇ ਹੋ, ਮੈਂ ਚੱਜ ਤਰ੍ਹਾਂ ਸੋ ਕੇ ਨਹੀਂ ਦੇਖਿਆ, ਸਵੇਰ ਦੀ ਸਾਢੇ ਪੰਜ ਵਜੇ ਦੀ ਉੱਠੀ ਹਾਂ। ਅਤੇ ਹੋਰ ਵੀ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਹੈਗਾ ਵੇ, ਤਾਂ ਉਹਦੇ ਲਈ ਤੁਸੀਂ ਵਲੋਗ ਨਾਲ ਬਣੇ ਰਹੋ। ਬਾਕੀ ਫਿਲਹਾਲ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਾ ਦੱਸਿਓ, ਠੀਕ ਹੈ। ਸੋ ਇਸ ਕਰਕੇ ਦਿਨ ਰਾਤ ਸੌ ਨਹੀਂ ਪਾਉਂਦੀ, ਉਹ ਵੀ ਬਹੁਤ ਵੱਡਾ ਸਰਪ੍ਰਾਈਜ਼ ਹੈ ਮੇਰੇ ਲਈ, ਬਹੁਤ ਵੱਡਾ ਹੈ ਨਾ, ਮੇਰੇ ਲਈ ਬਹੁਤ ਵੱਡਾ। ਸੋ ਹੈਰੀ ਬਾਏ ਕਰ ਦਿਓ, ਟੇਕ ਕੇਅਰ ਕਰ ਦਿਓ, ਵਲੋਗ ਦੀ ਐਂਡਿੰਗ ਕਰਦੀ ਪਈ ਇੱਧਰ।
Like and subscribe ਕਰਤੇ ਹੈ, ਵੀਡੀਓ ਸ਼ੇਅਰ ਕਰਨਾ ਤੇ ਦਸ ਟ੍ਰਿਲੀਅਨ ਤੱਕ।
ਦਸ। ਚਲੋ ਜੀ, okay okay, bye bye, take care, time.